ਕਿਹੜੀ ਵਾਲੀ?
ਆਉਂਦਾ ਆਉਂਦਾ, ਲਿਆਉਂਦਾ ਪਾਣੀ।
ਮੈਂ ਡਿਊਟੀ ਜਾ।
ਘਰੇ ਗਈ ਮੰਦਰ ਤੇ ਇਹਨੂੰ ਸਮਝਾਇਆ ਕਰੋ, ਐ ਚਾਹ ਡੋਲ ਦੂੰਗਾ ਉੱਥੇ।
ਉੱਤੇ ਕਹ ਚਾਹ ਚੂ ਡੋਲ ਕੇ।
ਮੇਰਾ
ਦੱਸੀ ਘਰੇ ਰਹਿੰਦਾ।
ਹਾਂ।
ਹਾਂ, ਮੈਂ ਵੀ ਸਮਝਾਇਆ ਕਰਦਾ।
ਆ ਦੇ ਪੇ
ਉਹੀ ਝਾੜੂ ਉਹਦੀ ਤੇ
ਆਹ ਦੇ ਆਹ ਦੇ ਪਿਆ ਹੈਗਾ ਝਾੜੂ, ਲੈ ਲਾ।
ਚੱਲ ਇਹ ਲੈ, ਚੱਲ ਕੋਈ ਨਾ, ਕੋਈ ਲੈ ਲਓ। ਉਹ ਪਾ ਉਹਨੇ ਕਰਤਾ ਕਿ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਹ ਨਹੀਂ ਮਾਰਦੇ ਕਿਹੜੀ ਮਗਰ ਨੂੰ, ਦਰਖਤਾਂ ਨੂੰ ਕਰ।
ਇੱਧਰ ਨੂੰ ਸੜੇ ਦਰਖਤਾਂ ਨਹੀਂ ਨੂੰ।
ਜੇਤਾ ਸਮੁੰਦ ਸਾਗਰ ਨੀਰ ਭਰਿਆ,
ਇੱਕ ਗਲਾਸ ਹੋਰ ਲਿਆ, ਮੁੜ ਕੇ ਡੋਲ ਤੇ ਇੱਥੇ।
ਮੈਂ ਲਿਆ ਪਾਣੀ ਆ ਹੈਗੀ।
ਤਿੱਤੇ ਔਗਣ ਹਮਾਰੇ।
ਉਹ ਕਿਟਲੀ ਲੈ ਲੈ, ਕਿਟਲੀ ਤੋਂ ਕਿਟਲੀ ਹੋਰ ਭਰ ਲਈ।
ਲੈ ਕਿੰਨੀ ਭਰਦਾ ਭਰਦਾ।
ਦਇਆ ਕਰਹੁ ਕਿਛ ਮਿਹਰ ਉਪਾਵਹੁ,
ਇੱਥੇ ਕੋਲੇ ਕਰ ਪਾਣੀ।
ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ,
ਬਸ ਕਰ, ਬਾਲਾ ਗਿੱਲਾ ਨਾ ਦੂਰ ਤਾਂ ਹੀ ਕਰ, ਬਸ ਕਰ, ਬਹੁਤ ਆ।
ਭੀਤਰ ਵਗੈ ਕਾਤੀ। ਪ੍ਰਾਣਵਤ ਨਾਨਕ ਹੁਕਮ ਪਛਾਣਾ, ਸੁਖ ਹੋਵੈ ਦਿਨ ਰਾਤੀ। ਸੋ ਕਹਾ ਟਲ ਗੁਰ ਸੇਵਿਆ, ਅਹਨਿਸ ਸਹਜ ਸੁਭਾਈ।
ਉੱਥੋਂ ਲੀੜਾ ਜਿਹਾ ਲਿਆ ਕੇ ਫੇਰ ਦੇ ਉੱਤੇ, ਮਾੜਾ ਜਿਹਾ ਕੋਈ ਲੀੜਾ ਜਿਹਾ ਲਿਆ ਕੇ ਫੇਰ ਦੇ।
ਦਰਸ਼ਨ ਪਰਸਿਆ ਗੁਰੂ ਕਾ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਚੌਥਾ। ਹਰ ਕਾ ਸੰਤਾ ਸਤਿਗੁਰ ਸਤਿ ਪੁਰਖਾ, ਜੋ ਬੋਲਾ ਹਰ ਹਰ ਬਾਣੀ। ਜੋ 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 ਕਥਾ ਸੁਣੈ ਸੋ ਮੁਕਤਾ, ਹਮ ਤਿਸ ਕੈ ਸਦ ਕੁਰਬਾਨੀ। ਹਰ ਕੇ ਸੰਤ ਸਤਿਗੁਰ ਸਤਿਪੁਰਖਾ, ਜੋ ਬੋਲਾ ਹਰ ਹਰ ਬਾਣੀ। ਜੋ ਜੋ ਕਥਾ ਸੁਣੈ ਸੋ ਮੁਕਤਾ, ਹਮ ਤਿਸ ਕੈ ਸਦ ਕੁਰਬਾਨੀ। ਹਰ ਕੇ ਸੰਤ ਸੁਨਹੁ ਜਸ ਕਾਨੀ, ਹਰ ਹਰ ਕਥਾ ਸੁਨਹੁ ਇਕ ਨਿਮਖ ਪਲ। ਸਭ ਕਿਲ ਵਿਖ ਪਾਪ ਲਹਿ ਜਾਨੀ। ਰਹਾਉ। ਐਸਾ ਸੰਤ ਸਾਧ ਜਿਨ ਪਾਇਆ, ਤੇ ਵਡ ਪੁਰਖ ਵਡਾਨੀ। ਤਿਨ ਕੀ ਧੂਰ ਮੰਗਸਾ ਪ੍ਰਭ ਸੁਆਮੀ, ਹਮ ਹਰ ਲੋਚ ਲੋਚਾਨੀ। ਹਰ ਹਰ ਸਫਲ ਬਿਰਖ ਪ੍ਰਭ ਸੁਆਮੀ, ਜਿਨ ਜਪਿਆ ਸੇ ਤ੍ਰਿਪਤਾਨੀ। ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ, ਸਭ ਲਾਥੀ ਭੂਖ ਪਖਾਨੀ। ਜਿਨ ਕੇ ਵੱਡੇ ਭਾਗ ਵਡ ਉੱਚੇ, ਤਨ ਹਰ ਜਪਿਆ ਜਪਾਨੀ। ਤਨ ਹਰ ਸੰਗਤ ਮੇਲ ਪ੍ਰਭ ਸੁਆਮੀ, ਜਨ ਨਾਨਕ ਦਾਸ ਦਸਾਨੀ। ਜਨ ਕੇ ਵੱਡੇ ਭਾਗ ਵਡ ਉੱਚੇ, ਤਨ ਹਰ ਜਪਿਆ ਜਪਾਨੀ। ਤਨ ਹਰ ਸੰਗਤ ਮੇਲ ਪ੍ਰਭ ਸੁਆਮੀ, ਜਨ ਨਾਨਕ ਦਾਸ ਦਸਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸੋ ਭਾਈ ਮੱਸਿਆ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆ ਸੋ ਕਿ ਜੋ ਵੀ ਸਾਧ ਸੰਗਤ ਪਾਵਨ ਤਪ ਸਥਾਨਾਂ ਉੱਪਰ ਪੁੱਜੀ ਹੈ, ਸੋ ਸਾਰੀ ਹੀ ਸਾਧ ਸੰਗਤ ਨੂੰ ਮੱਸਿਆ ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸੋ ਸੰਗਤਾਂ ਦੇ ਚਰਨਾਂ ਪਾਸ ਬੇਨਤੀ ਹੈ ਭਾਈ, ਦੇਗ ਲੈਣ ਤੋਂ ਉਪਰੰਤ ਸਾਰੀ ਹੀ ਸਾਧ ਸੰਗਤ ਵੱਲੋਂ ਪ੍ਰਸ਼ਾਦਾ ਤਿਆਰ ਕੀਤਾ ਗਿਆ ਹੈ। ਸੋ ਸਾਰੀ ਹੀ ਸਾਧ ਸੰਗਤ ਨੂੰ ਬੇਨਤੀ ਹੈ, ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਹੋਇਆਂ ਸਾਰੀ ਹੀ ਸਾਧ ਸੰਗਤ ਨੇ ਪ੍ਰਸ਼ਾਦਾ ਛਕ ਕੇ ਜਾਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਪੋ ਸਤਨਾਮ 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 ਜੀ।
ਵਾਹਿਗੁਰੂ ਹੇ ਗੁਰੂ ਵਾਹਿਗੁਰੂ ਜੀ।
ਸਤਨਾਮ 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 ਜੀ।
ਭੋਗ ਲੱਗ ਕੇ ਆ ਗਿਆ ਪ੍ਰਸ਼ਾਦੇ ਦਾ ਹੁਣ, ਤੇ ਹੁਣ ਇਹ ਸੰਗਤ ਵਰਤਾਉਣ ਦੀ ਆਗਿਆ ਹੋ ਗਈ। ਹੁਕਮਨਾਮਾ ਲਿਆ ਗਿਆ, ਬਾਣੀ ਪੜ੍ਹੀ ਗਈ ਉੱਪਰ ਪ੍ਰਸ਼ਾਦੇ ਦੇ।
ਸਤਨਾਮ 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 ਜੀ।
ਭੋਗ ਲੱਗ ਗਿਆ ਮਹਾਰਾਜ ਨੂੰ ਤੇ ਸੰਗਤ ਛਕੂ। ਅਰਦਾਸ ਹੋ ਕੇ ਹੁਕਮਨਾਮਾ ਲਿਆ ਗਿਆ, ਹੁਣ ਦੇਗ ਵਰਤੂਗੀ।
ਸਤਨਾਮ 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 ਜੀ। ਸਤਨਾਮ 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 ਜੀ।
ਹਮੂ ਸਤਨਾਮ ਸਤਨਾਮ ਜੀ।
ਗੁਰੂ ਵਾਹਿਗੁਰੂ ਵਾਹਿਗੁਰੂ ਜੀ।
ਵਾਹਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ।